ਆ ਕੁਛ ਰਿਕਾਰਡ ਸਾੜਿਆ ਗਿਆ ਜੀ ਇੱਥੇ। DSP ਸਾਹਿਬ ਦਾ ਦਫ਼ਤਰ ਹੈ ਤੇ ਇਹਦੇ ਵਿੱਚੋਂ ਆ ਕੁਛ ਰਿਕਾਰਡ, ਕੰਪਲੇਂਟ ਨੰਬਰਾਂ, ਪਾਸਪੋਰਟ ਵਗੈਰਾ ਇਹ ਐਂ ਪਈਆਂ ਨੇ। ਤੇ ਇਹ ਉਹੀ DSP ਸਾਹਿਬ ਦਾ ਦਫ਼ਤਰ ਆ ਜਿੱਥੇ ਵਿਜੀਲੈਂਸ ਨੇ ਰੇਡ ਮਾਰੀ ਸੀ। ਤੇ ਬਾਕੀ ਦੇਖੋ, ਸਟੈਨਲੈਸ ਸਟੂਨਲੇ ਦਾਰੂ ਦੀਆਂ ਬੋਤਲਾਂ ਹੀ ਪਈਆਂ ਆ, ਸਰਕਾਰੀ ਸਮਾਨ ਪਿਆ ਇੱਥੇ। ਤੇ ਵਿੱਚੇ ਤੁਸੀਂ ਉਹ ਦੇਖੋ, ਇੱਕ ਇੰਟਰਨੈਟ ਦਾ ਰਾਊਟਰ ਵੀ ਜਿਹੜਾ ਹੈਗਾ, ਉਹਨੂੰ ਵੀ ਅੱਗ ਲਾ ਦਿੱਤੀ ਗਈ ਹੈ। ਸੋ ਇਹ ਕੀ ਸਾੜਿਆ ਗਿਆ ਵਿੱਚ? ਕੰਪਿਊਟਰ ਸਾੜਿਆ, ਕੀ ਸਾੜਿਆ ਜੀ, ਇਹ ਇੱਕ ਵੇਖਣ ਵਾਲੀ ਗੱਲ ਹੈ। ਸੋ ਇਹ ਉਹੀ ਦਫ਼ਤਰ ਹੈ ਜੀ ਜਿੱਥੇ ਤੁਸੀਂ ਦੇਖਿਆ ਹੋਣਾ ਕਿ ਵਿਜੀਲੈਂਸ ਨੇ ਰੇਡ ਮਾਰ ਕੇ ਜਿਹੜਾ ਹੈਗਾ, ਮੈਂ ਤੁਹਾਨੂੰ ਲਾਈਵ ਦਿਖਾ ਰਿਹਾ ਇੱਥੋਂ ਦਫ਼ਤਰ ਉਪ ਕਪਤਾਨ ਪੁਲਿਸ ਭੁੱਚੋ। ਠੀਕ ਹੈ ਜੀ। ਇਹ ਪਿੱਛੇ ਜਿਹੜੀ ਅੱਗ ਲੱਗੀ ਹੈ, ਕਿਹਨੇ ਲਾਈ ਹੈ ਪਤਾ? ਇਹਨਾਂ ਨੇ ਲਾਈ ਹੈ। ਅੱਛਾ ਜੀ, ਕਹਿੰਦੇ ਇਹਨਾਂ ਨੂੰ ਪਤਾ ਹੋਊ ਵੀ ਡਿਪਟੀ ਸਾਹਿਬ ਦੇ ਦਫ਼ਤਰ ਨੇ ਅੱਗ ਲਾਈ ਹੈ ਪਿੱਛੇ। ਤੇ ਅੱਛਾ ਜੀ। ਦਫ਼ਤਰ ਬੰਦ ਹੈ ਜੀ, ਡਿਪਟੀ ਸਾਹਿਬ ਦਾ ਕੋਈ ਮੁਲਾਜ਼ਮ ਨਹੀਂ ਹੈ ਇੱਥੇ, ਕਿਉਂਕਿ ਮੈਨੂੰ ਲੱਗਦਾ ਜਦੋਂ ਦੀ ਵਿਜੀਲੈਂਸ ਦੀ ਹੋਈ ਆ, ਉਦੋਂ ਕੌਣ ਇਹਨੂੰ ਜਿੰਦਰਾ ਲਾ ਗਿਆ। ਮੈਂ ਫੇਰ ਤੁਹਾਨੂੰ ਦਿਖਾ ਦਿਆਂ ਕਿ ਇਸ ਵਕਤ ਅਸੀਂ ਦਫ਼ਤਰ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਭੁੱਚੋ ਦੇ ਉਹ ਏਰੀਏ 'ਚ ਹੈ ਜਿੱਥੇ ਕਿ ਪਿੱਛੇ ਆ ਅੱਗ ਲਾਈ ਗਈ ਆ। ਇਹ ਅੱਗ ਕਿਸ ਚੀਜ਼ ਨੂੰ ਲੱਗੀ ਹੈ? ਵਿੱਚ ਸਰਕਾਰੀ ਕਾਗਜ਼ਾਤ ਨੇ ਜਿਹੜੇ ਉਹ ਤੁਹਾਨੂੰ ਆ ਦਿਖਣਗੇ। ਇਹ ਫਾਈਲਾਂ ਜਿਹੜੀਆਂ ਨੇ ਦਿਖ ਰਹੀਆਂ ਨੇ। ਇਹ ਕੀਹਤੋਂ ਪਰਮਿਸ਼ਨ ਲੈ ਕੇ ਅੱਗ ਲਾਈ ਗਈ ਹੈ, ਕਿਵੇਂ ਲਾਈ ਗਈ ਹੈ, ਕਿਹਨੇ ਲਾਈ ਹੈ, ਇਹ ਇੱਕ ਸਵਾਲ ਖੜ੍ਹਾ ਕਰਦਾ। ਤੁਹਾਨੂੰ ਦਿਖਾ ਦਈਏ ਕਿ ਪਿੱਛੇ ਕੁਛ ਆ ਕੰਪਲੇਂਟਸ ਵੀ ਜਿਹੜੀਆਂ ਨੇ ਉਹ ਪਈਆਂ ਨੇ, ਭਾਵੇਂ ਇਹ DSP ਭੁੱਚੋ ਆ, ਦੇਖੋ ਪਿੱਛੇ ਲਿਖਿਆ ਹੋਇਆ। ਤੇ ਆ ਸਾਰੀਆਂ ਕੰਪਲੇਂਟਸ ਜਿਹੜੀਆਂ ਹੈਗੀਆਂ, ਬਲਜੀਤ ਕੌਰ ਪੁੱਤਰੀ ਹਰਜਿੰਦਰ ਸਿੰਘ ਵਾਸੀ ਦਾਨ ਸਿੰਘ ਵਾਲਾ ਨਈਆਂ ਵਾਲਾ, ਇਹ ਇਹਨਾਂ ਦੀਆਂ ਪਈਆਂ ਕੰਪਲੇਂਟਸ ਪਈਆਂ ਨੇ। ਇਹਨਾਂ ਦਾ ਨਿਪਟਾਰਾ ਹੋਇਆ ਹੈ, ਨਹੀਂ ਹੋਇਆ, ਕਦੋਂ ਦਾ ਇਹ ਰਿਕਾਰਡ ਹੈ? ਜੇਕਰ ਆਪਾਂ ਗੱਲ ਕਰੀਏ ਤਾਂ ਤਮਾਮ ਇਹ ਰਿਕਾਰਡ ਦੀ ਸਮਝ ਨਹੀਂ ਆ ਰਹੀ ਹੈ ਕਦੋਂ ਦਾ ਰਿਕਾਰਡ ਆ। ਪਿੱਛੇ ਆ ਪੇਟੀਆਂ ਪਈਆਂ। ਸੋ ਕੋਈ ਵੀ ਜਿਹੜੀ ਹੈ ਇਹ ਜਿਹੜੀ ਚੀਜ਼ ਹੈਗੀ ਆ, ਆਪਾਂ ਦੇਖ ਸਕਦੇ ਹਾਂ। ਇਹ ਅੱਗ ਕਦੋਂ ਕੁ ਦੀ ਲੱਗੀ ਹੈ, ਪਤਾ ਕੁਛ?
ਸਰ, ਪਹਿਲੇ ਲੱਗੀ ਹੋਈ ਸੀ ਪਹਿਲੇ ਵੀ।
ਕਿੰਨੀ ਕੁ ਦੇਰ ਹੋ ਗਈ?
ਹੋ ਗਏ ਨੇ ਘੰਟਾ ਕੁ ਹੋ ਗਿਆ।
ਘੰਟੇ। ਤੁਸੀਂ ਚਾਹ ਪੀਣ ਦਾ ਕੰਮ ਕਰਦੇ ਹੋ ਇੱਥੇ?
ਹਾਂਜੀ ਸਰ।
ਅੱਛਾ ਅੱਛਾ, ਘੰਟਾ ਕੁ ਹੋ ਗਿਆ ਹੈ।
ਪਿੱਛੇ ਮੇਰੀ ਦੁਕਾਨ।
ਅੱਛਾ, ਪਿੱਛੇ ਹੈ, ਠੀਕ ਹੈ, ਠੀਕ ਹੈ। ਇਹ ਸੋ ਘੰਟਾ ਹੋ ਗਿਆ ਜੀ ਇਹਨੂੰ ਅੱਗ ਲਾਈ ਨੂੰ। ਪਤਾ ਲੱਗਿਆ ਕਿਸ ਨੇ ਲਾਈ ਇਹਨੇ ਕੋਈ?
ਨਹੀਂ ਸਰ, ਇਹ ਨਹੀਂ ਪਤਾ ਜੀ ਕਿ ਮੈਂ ਸਮੈਲ ਆਈ ਨਾ ਮੈਨੂੰ, ਮੈਂ ਕਿਹਾ ਅੱਗ ਲੱਗ ਗਈ ਪਿੱਛੇ, ਮੈਨੂੰ ਸਮੈਲ ਆਉਣ ਲੱਗ ਗਈ ਅੱਗ ਦੀ।
ਆਏ ਨਹੀਂ ਪਤਾ।
ਮੈਂ ਕਿਹਾ ਸਮੈਲ ਅੱਗ ਅੱਗ ਲੱਗੀ। ਮੈਂ ਆਪਣੀ ਦੁਕਾਨ ਚੈੱਕ ਕਰਨ ਲੱਗਾ, ਮੈਂ ਅੱਗੇ ਦੁਕਾਨ 'ਚ ਤਾਰਾਂ ਤੂਰਾਂ ਭਿੜ ਗਈਆਂ।
ਹੂੰ
ਫਿਰ ਮੈਂ ਕਿਹਾ ਦੁਕਾਨ 'ਚ ਤਾਂ ਹੈ ਨਹੀਂ, ਮੈਂ ਕਿੱਥੇ ਲੱਗੀ ਅੱਗ? ਫਿਰ ਮੈਂ ਉੱਧਰ ਨਿਗਾਹ ਮਾਰੀ ਜੀ, ਫਿਰ ਮੈਨੂੰ ਫਿਰ ਇੱਧਰ ਦੇਖਿਆ, ਮੈਂ ਕਿਹਾ ਇੱਧਰ ਲੱਗੀ ਵੀ ਆ।
ਹੂੰ ਹੂੰ ਠੀਕ ਹੈ ਜੀ। ਸੋ ਇਹ ਦੇਖ ਸਕਦੇ ਹੋ ਜੀ, ਕਹਿੰਦੇ ਅੱਗ ਲੱਗੀ ਹੈ ਇੱਥੇ। ਸੋ ਇਹਦੇ ਉੱਤੇ ਦੇਖਦੇ ਹਾਂ ਕੀ ਬਣਦਾ।